ਅੱਜ ਤੁਹਾਨੂੰ ਇੱਕ ਇਹੋ ਜਿਹੀ ਸੱਚਾਈ ਦੱਸਣ ਜਾ ਰਹੇ ਹਾਂ ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਮੰਨ ਲਓ ਤੁਹਾਡੀ ਫੈਮਿਲੀ ਜਾਂ ਤੁਸੀਂ ਰੋਡ ਤੇ ਜਾ ਰਹੇ ਹੋ, ਅਚਾਨਕ ਕੋਈ ਹਾਦਸਾ ਹੋ ਜਾਂਦਾ ਤਾਂ ਕਿਸੇ ਨੇ ਤੁਹਾਡੀ ਮਦਦ ਨਹੀਂ ਕਰਨੀ ਜੇ ਤੁਹਾਨੂੰ ਇਹ ਚਾਰ ਅੰਕਾਂ ਦਾ ਨੰਬਰ ਨਹੀਂ ਪਤਾ ਜੋ ਤੁਹਾਡੀ ਜ਼ਿੰਦਗੀ ਬਚਾ ਸਕਦਾ। ਤੁਸੀਂ ਦੇਖਣਾ ਰੋਡ ਤੇ ਹਰ ਰੋਜ਼ ਲੱਖਾਂ ਗੱਡੀਆਂ ਲੰਘਦੀਆਂ ਨੇ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਫ੍ਰੀ ਸੇਵਾਵਾਂ ਵੀ ਮਿਲਦੀਆਂ ਨੇ ਇਸ ਰੋਡ ਦੇ ਉੱਤੇ। ਮੰਨ ਲਓ ਕੋਈ ਰੋਡ ਦੇ ਉੱਤੇ ਜਾ ਰਿਹਾ, ਅਚਾਨਕ ਰੋਡ ਤੇ ਜਾਂਦੇ ਜਾਂਦੇ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ, ਪੈਟਰੋਲ ਖਤਮ ਹੋ ਜਾਂਦਾ, ਜਾਂ ਬਿਮਾਰ ਹੋ ਜਾਂਦਾ, ਉਲਟੀਆਂ ਲੱਗ ਜਾਂਦੀਆਂ, ਬੁਖਾਰ ਚੜ੍ਹ ਜਾਂਦਾ, ਉੱਪਰ 'ਚ ਹੀ ਰਾਤ ਦਾ ਹਨੇਰਾ ਹਨੇਰਾ ਰਾਤ ਨੂੰ ਤਾਂ ਵੈਸੇ ਵੀ ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਨਾ ਹੀ ਹਨੇਰੇ 'ਚ ਗੱਡੀ ਦੇ ਵਿੱਚ ਖੜਾਉਣ ਦਾ ਕਿਤੇ ਟਾਈਮ ਹੈਗਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ। ਪਰ ਜੇ ਤੁਹਾਨੂੰ ਇਹ ਚਾਰ ਅੰਕਾਂ ਦਾ ਜਿਹੜਾ ਨੰਬਰ ਯਾਦ ਆ ਤਾਂ ਤੁਸੀਂ ਇਹਨੂੰ ਜੇ ਡਾਇਲ ਕਰਦੇ ਹੋ ਤਾਂ ਤੁਹਾਡੀ ਹੈਲਪ ਜਦੇ ਹੋਊਗੀ। ਇਹਦਾ ਨੰਬਰ ਹੈਗਾ one zero double three, National Highway Authority ਦਾ ਨੰਬਰ ਹੈ ਇਹ, ਜੋ ਤੁਹਾਡੀ ਤੁਰੰਤ ਮਦਦ ਕਰਨਗੇ ਜਦੋਂ ਤੁਸੀਂ ਕਾਲ ਕਰੋਗੇ। ਜੇ ਪੈਟਰੋਲ ਮੁੱਕਿਆ ਹੋਇਆ ਤਾਂ ਤੁਹਾਨੂੰ ਪੈਟਰੋਲ ਲਿਆ ਕੇ ਦੇਣਗੇ ਇਹ ਤੁਰੰਤ, ਵੀ ਤੁਸੀਂ ਪੈਟਰੋਲ ਪੰਪ ਤੱਕ ਪਹੁੰਚ ਸਕੋ, ਉਹਨਾਂ ਕੁ ਪੈਟਰੋਲ ਤੁਹਾਨੂੰ ਦੇ ਦੇਣਾ। ਜੇ ਗੱਡੀ ਖਰਾਬ ਆ ਤਾਂ ਗੱਡੀ ਠੀਕ ਕਰਨਗੇ ਤੁਹਾਡੀ, ਜਿਹਦੇ ਉੱਤੇ ਬਹੁਤ ਘੱਟ ਖਰਚਾ ਲੈਣਗੇ, ਜਿੰਨਾ ਲੇਬਰ ਦਾ ਖਰਚਾ ਹੁੰਦਾ ਉਨਾ ਹੀ ਲੈਂਦੇ ਨੇ ਇਹ। ਪਰ ਤੁਹਾਡੀ ਤਾਂ ਮਦਦ ਹੋ ਜਾਣੀ ਆ ਰਾਤ ਦੇ ਟਾਈਮ, ਜੇ ਕੋਈ ਵੀ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਤੁਹਾਡੀ ਮਦਦ ਕਰਦੇ ਨੇ। ਯਾਨੀ ਕਿ ਇਹ ਨੰਬਰ ਯਾਦ ਰੱਖਿਓ ਤੇ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਦਾ ਭਲਾ ਹੋ ਸਕੇ।